ਮੇਰਾ ਨਾਮ ਗੁਰਪ੍ਰੀਤ ਸਿੰਘ ਜੋ ਤੁਸੀਂ ਸਿੱਖ ਇਤਿਹਾਸ ਸ਼ਾਮਿਲ ਕਰਾਇਆ ਹੈ ਹਾਂਜੀ ਕਿੰਨੇ ਕੁ ਮੁਸ਼ਕਲ ਕਰਨੀ ਪਈ ਕਿਲਾ ਕਿਵੇਂ ਮੰਨਚਾਇਆ ਕਿ ਸਿੱਖ ਇਤਿਹਾਸ ਨੂੰ ਵੀ ਇੱਥੇ ਸ਼ਾਮਿਲ ਕਰਾਇਆ ਸੋ ਸਭ ਤੋਂ ਪਹਿਲਾਂ ਦੇਸ਼ਾਂ ਵਿਦੇਸ਼ਾਂ ਦੇ ਵਸਦਿਸਮ ਗੁਰੂ ਨਾਨਕ ਨਾਮਲੇ ਵਸੰਗਤ ਨੂੰ ਪਨਾ ਫਤਿਹ ਹਰਸ ਕਰਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸੋ ਮੈਂ 2014 ਦੇ ਵਿੱਚ ਇੱਥੋਂ ਗਿਆ ਸੀ ਪਹਿਲਾਂ ਮੈਂ ਕੈਨੇਡਾ ਰਿਹਾ ਪਰ ਦੂਬਾਦ ਮੈਂ ਯੂਐਸ ਸ਼ਿਫਟ ਹੋ ਗਿਆ ਮੈਂ 12ਵੀਂ ਚ ਪੜਦਾ ਹਾਂ ਮੈਂ 8 ਤੋਂ ਲੈ ਕੇ ਹੁਣ ਤੱਕ ਇਕੱਲੇ ਹਾਂ ਜੋ ਸਕੂਲ ਚ ਦਸਤਾਰ ਬੰਨ੍ਹ ਦਸਤਾਰ ਸਜਾਉਂਦਾ ਤੇ ਯੂ ਐਸ ਦੇ ਵਿੱਚ 911 ਤੋਂ ਬਾਅਦ 911 ਤੋਂ ਬਾਅਦ ਜਦੋਂ ਟੈਰਰਿਸਟ ਏਕ ਹੋਇਆ ਤਾਂ ਯੂ ਐਸ ਦੇ ਵਿੱਚ ਕਾਫੀ ਹੇਟਿਜ਼ਮ ਸਿੱਖਾਂ ਨੂੰ ਫੇਸ ਕਰਨਾ ਪਿਆ ਕਿਉਂਕਿ ਸਿੱਖਾਂ ਨੂੰ ਤੇ ਮੁਸਲਮਾਨ ਇੱਕੋ ਸਮਝ ਜਾਂਦੇ ਕਿਉਂਕਿ ਦਸਤਾਰ ਉਹ ਵੀ ਸਜਾਉਂਦੇ ਨੇ ਆਪਾਂ ਵੀ ਸਜਾਉਂਦੇ ਆ ਦਾੜਾ ਉਹ ਵੀ ਰੱਖਦੇ ਨੇ ਅਸੀਂ ਵੀ ਰੱਖਦੇ ਆ ਪਰ ਇਹ ਜੋ ਕਨਫਿਊਜ਼ਨ ਸੀ ਇਹ ਅਮਰੀਕਨਸ ਨੂੰ ਹਜੇ ਨਹੀਂ ਪਤਾ ਕਿਉਂਕਿ ਅਜੇ ਤੱਕ ਸਿੱਖਾਂ ਬਾਰੇ ਕੁਝ ਪੜਾਇਆ ਨਹੀਂ ਸੀ ਜਾਂਦਾ ਐਜੂਕੇਸ਼ਨ ਦਾ ਬੜਾ ਲੈਕ ਸੀ ਸੋ ਮੈਂ ਹੁਣ ਪਿਛਲੇ ਇੱਕ ਸਾਲ ਮੈਂ ਫਰਸਟ ਪ੍ਰਿੰਸੀਪਲ ਸਾਹਿਬ ਕੋਲ ਗਿਆ ਵੀ ਸਾਨੂੰ ਹੇਟ ਆ ਰਹੀ ਹੈ ਅਸੀਂ ਹੇਟ ਫੇਸ ਕਰ ਰਹੇ ਹਾਂ ਸਾਨੂੰ ਕੋਈ ਸੋਲੂਸ਼ਨ ਚਾਹੀਦਾ ਵੀ ਅਸੀਂ ਚਾਹੁੰਦੇ ਹਾਂ ਵੀ ਜਿੱਥੇ ਅਸੀਂ ਕਿਉਂਕਿ ਅਮਰੀਕਨ ਦੇ ਵਿੱਚ ਅਮਰੀਕਾ ਦੇ ਵਿੱਚ ਸਿੱਖਾਂ ਨੇ ਬੜਾ ਕੁਝ ਕੰਟਰੀਬਿਊਟ ਕੀਤਾ ਇਕਨੋਮੀ ਦੇ ਵਿੱਚ ਆਪਣਾ ਸਿੱਖਾਂ ਦਾ ਬੜਾ ਵੱਡਾ ਹੱਥ ਹੈ ਸੋ ਅਸੀਂ ਚਾਹੁੰਦੇ ਹਾਂ ਵੀ ਅਸੀਂ ਇਕੁਅਲੀ ਟ੍ਰੀਟਡ ਹੋਈਏ ਸੋ ਅਸੀਂ ਵੀ ਚਾਹੁੰਦੇ ਹਾਂ ਸਾਡੇ ਇਤਿਹਾਸ ਬਾਰੇ ਪੜਾਇਆ ਜਾਵੇ ਸੋ ਪ੍ਰਿੰਸੀਪਲ ਸਰ ਵੀ ਇੱਥੇ ਕੁਝ ਨਹੀਂ ਹੋਣਾ ਜੇ ਆਪਾਂ ਕੋਈ ਚੇਂਜ ਕੋਈ ਬਦਲਾਵ ਲਿਆਉਣਾ ਚਾਹੁੰਦੇ ਆ ਤਾਂ ਆਪਾਂ ਨੂੰ ਸਟੇਟ ਲੈਵਲ ਤੇ ਜਾਣਾ ਪੈਣਾ ਸੋ ਅਸੀਂ ਆਪਣੀ ਟੀਮ ਗੈੱਥਰ ਟੂਗੇਦਰ ਕੀਤੀ ਅਸੀਂ ਇੱਕ ਬਿਲ ਡਰਾਫਟ ਕੀਤਾ ਜਿੱਚ ਆਪਾਂ ਦੱਸਿਆ ਵੀ ਕਿਉਂ ਅਸੀਂ ਚਾਹੁੰਦੇ ਸਿਕਾ ਬਾਰੇ ਪੜਾਇਆ ਜਾਵੇ ਇੱਕ FBI ਦੀ ਰਿਪੋਰਟ ਹੈ ਜੀ ਦੱਸਿਆ ਲੰਬੀ ਹਰ ਸਾਲ 11% ਇਨਕਰੀਸ ਹੋ ਰਿਹਾ ਸਿਕਹੇਟ ਦੇ ਵਿੱਚ ਜਸਟ ਬਿਕੋਜ਼ ਆਪਾਂ ਨੂੰ ਮੁਸਲਮਾਨਾਂ ਨਾਲ ਇਸਲਾਮ ਦੇ ਨਾਲ ਕਨੈਕਟ ਕੀਤਾ ਜਾਂਦਾ ਐਂਡ ਆਪਾਂ ਸਾਰੇ ਜਾਣਦੇ ਆ ਵੀ ਅਮਰੀਕਾ ਦੇ ਮੁਸਲਮਾਨਾਂ ਦਾ ਕਿਦਾਂ ਰਿਲੇਸ਼ਨਸ ਨੇ ਸੋ ਫਿਰ ਅਸੀਂ ਸਟੇਟ ਕਮੇਟੀ ਨਾਲ ਕੰਟੈਕਟ ਕੀਤਾ ਆਪਣੇ ਲੋਕਲ ਨਮਾਇੰਦੇ ਨਾਲ ਕੰਟੈਕਟ ਕੀਤਾ ਅਸੀਂ ਉਹਨਾਂ ਨਾਲ ਗੈੱਟ ਥਾਦਰ ਕੀਤੀ ਮੀਟਿੰਗਸ ਡਿਟੇਲਸ ਕੀਤੀਆਂ ਬੋਰਡ ਨਾਲ ਮੀਟਿੰਗ ਕੀਤੀਆਂ ਫਿਰ ਅਸੀਂ ਸਟੇਟ ਕਮੇਟੀ ਦੇ ਵਿੱਚ ਇਹ ਬਿਲ ਪਾਸ ਕਰਾਇਆ ਉਸ ਤੋਂ ਬਾਅਦ ਅਸੀਂ ਸਟੂਡੈਂਟਸ ਗੈੱਟ ਟੁਗੇਦਰ ਕੀਤੇ ਹਾਈ ਸਕੂਲ ਤੋਂ ਐਲੀਮੈਂਟਰੀ ਤੋਂ ਮਿਡਲ ਸਕੂਲ ਤੋਂ ਕੱਲੇ-ਕੱਲੇ ਸਕੂਲ ਚੋਂ ਇੱਕ ਬੱਚਾ ਇਕੱਠਾ ਕੀਤਾ ਉਹਨਾਂ ਨੂੰ ਉੱਥੇ ਜਾ ਕੇ ਬੁਲਾਇਆ ਕਿ ਕੀ ਉਹਨਾਂ ਦਾ ਐਕਸਪੀਰੀਅੰਸ ਨੇ ਕੀ ਉਹਨਾਂ ਨੂੰ ਫੇਸ ਕਰਨਾ ਪੈਂਦਾ ਸੋ 2 ਹਫ਼ਤੇ ਪਹਿਲਾਂ ਆਫੀਸ਼ਲੀ ਸੈਨੇਟ ਵੱਲੋਂ ਵੀ ਇਹਨੂੰ ਪਾਸ ਹੋ ਗਿਆ ਤੇ ਅੱਜ ਤੋਂ ਨਿਊ ਜਰਸੀ ਦੇ ਵਿੱਚ ਸਿੱਖ ਇਤਿਹਾਸ 'ਤੇ ਪੜਾਇਆ ਜਾਊਗਾ ਸਿੱਖ ਹਿਸਟਰੀ ਬਾਰੇ ਪੜਾਇਆ ਜਾਊਗਾ ਇੰਨੇ ਮੁਸ਼ਕਲ ਕਰਨੇ ਵੀ ਕਿੰਨੇ ਤੁਸੀਂ ਟੀਮ ਵਰਕ ਉੱਤੇ ਕਿਵੇਂ ਕੀਤਾ ਸੋ ਸਾਡੀ ਇੱਕ ਆਰਗੇਨਾਈਜੇਸ਼ਨ ਹੈ ਸਿੱਖ ਯੂਥ ਲਾਇਨਸ ਉਸ ਤੋਂ ਵੀ ਮੈਂਬਰਸ ਨੇ ਅਸੀਂ ਪਹਿਲਾਂ ਆਪਣੇ ਆਪ ਚ ਗੱਟ ਕਲਰ ਕੀਤਾ ਸੀ ਫਿਰ ਉਦੋਂ ਬਾਅਦ ਕਨਵਿੰਸ ਕਰਨੀ ਸਭ ਤੋਂ ਵੱਡੀ ਚੈਲੰਜ ਸੀਗਾ ਪਰ ਫਿਰ ਸਭ ਨੇ ਨਾਲ مل ਕੇ ਕਰ ਲਿਆ ਸਟੂਡੈਂਟਸ ਨੇ ਆਪਣੇ ਪਰਸਨਲ ਐਕਸਪੀਰੀਅੰਸ ਦੱਸੇ ਜੋ ਕਿ ਬੜਾ ਪਾਵਰਫੁਲ ਐਕਸਪੀਰੀਅੰਸ ਸੀ ਸੋ ਉਹਨਾਂ ਨੂੰ ਪਰਸੇਟ ਕਰਨਾ ਈਜ਼ੀ ਹੋ ਗਿਆ ਨੈਕਸਟ ਵੀ ਹੈ ਕੋਈ ਕਿਤੇ ਹੋਰ ਵੀ ਨੈਕਸਟ ਹੈ ਹੁਣ ਆਪਾਂ ਟਰਾਈ ਕਰਨਾ ਹੁਮ ਦੂਜੇ ਸਟੇਟਾਂ ਚ ਵੀ ਦੇਖ ਸੀ ਹੋਲ ਬਿਲ ਰੱਖ ਕੇ ਆ ਰਹੇ ਆ AR108 ਉਹ ਬਿਲ ਵਰ ਦੱਸਿਆ ਜਾਊਗਾ ਬੀ ਅਸੀਮ ਵਿਸਾਖੀ ਤੇ ਬੰਦੀ ਚੜਦੇ ਵਿੱਚ ਪਬਲਿਕ ਹਾਲੀਡੇ ਨਿਊ ਜਰਸੀ ਦੇ ਵਿੱਚ ਲਾਈਕ ਅਨਜਾਨੀਆਂ ਸੋ ਜਿਹੜਾ ਗਵਰਨਰ ਨੇ ਗਵਰਨਰ ਮਰਫੀ ਉਹਨਾਂ ਦੀ ਵਾਈਫ ਉਹਨਾਂ ਨਾਲ ਅਸੀਂ ਡਿਸਕਸ ਕੀਤਾ ਇਹ ਬਿਲ ਡਰਾਫਟ ਹੋ ਗਿਆ ਹੁਮਰ ਉਸ ਵੇਟ ਹੈ ਬੈਨੋ ਕਮੇਟੀ ਅਗਲੇ ਆ ਕੇ ਆਉਣੇ ਪਾਸ ਕਰਾਉਣੇ ਐਂਡ 올 ਦਾ ਪ੍ਰੋਸੈਸ

ਤੇ ਸਿੱਖਾਂ ਇੱਕ ਵੱਖਰੀ ਕੌਮ ਹੈ ਬਾਕੀ ਬੱਕਰੇ ਕੌਮ ਨੇ ਸੋ ਇਹਦਾ ਡਿਫਰੈਂਸ ਜਿਵੇਂ ਕਲੀਅਰ ਹੋਊਗਾ ਜਸ ਸਿੰਘ ਸਾਹਿਬ ਨੇ ਸਨਮਾਨ ਕੀਤਾ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਇਹ ਡੀਐਸਪੀ ਵੱਲੋਂ ਸਨਮਾਨ ਹੋਣਾ ਬੜਾ ਆਪਣੇ ਆਪ ਨੂੰ ਪਾਗਣਾ ਸਮਝਣਾ ਕਿਉਂਕਿ ਮੈਂ ਸਿੰਘ ਸਾਹਿਬ ਦੇ ਬੜੇ ਪਾਸ਼ਨ ਸੁਣਨੇ ਨੇ ਸਪੀਚਾਂ ਸੁਣੀਆਂ ਐਂਡ ਮੈਂ ਟਰਾਈ ਕਰ ਲੈਣਾ ਬਾਰੇ ਬੋਲਿਆ ਜਾਵੇ ਬਟ ਆਈਡਲ ਸਮਨ ਇਹਨਾਂ ਨੂੰ ਸੋ ਬੜਾ ਚੰਗਾ ਲੱਗਿਆ ਨਿਕਲ ਰਿਹਾ ਸੋ ਪਰ ਨੌਜਵਾਨ ਸਾਹਿਬ ਨੇ ਸਰਮਨ ਕੀਆ ਹੈ ਕਿ ਮਸਲਾ ਹੈ ਕਿ ਕਿਉਂ ਸਰਮਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਬੜੀ ਖੁਸ਼ੀ ਆ ਇਸ ਗੱਲ ਦੀ ਕਿ ਸਤਸਮੁੰਦਰ ਪਾਰ ਜਾ ਕੇ ਵੀ ਜਿਹੜੀ ਨੌਜਵਾਨੀ ਤੇ ਜਿਹੜੀ ਨਵੀਂ ਪੀੜ੍ਹੀ ਆ ਉਹ ਆਪਣੇ ਗੁਰੂ ਨਾਲ ਤੇ ਆਪਣੀ ਇਸ ਧਰਤੀ ਦੇ ਨਾਲ ਮੋਹ ਰੱਖਣਾ ਦਾ ਜਿਹੜਾ ਸਾਨੂੰ ਉਹਦਾ ਚਾਹ ਦਿਖਾਈ ਦੇ ਰਿਹਾ ਅ ਅੱਜ ਸਿੰਘ ਸਾਹਿਬ ਕੋਲੇ ਜਿਹੜੇ ਬੱਚੇ ਨੇ ਇੱਥੇ ਉਨ੍ਹਾਂ ਸਤਕਾਰਕੀਤਾ ਸਿੰਘ ਸਾਹਿਬ ਨੇ ਇਹ ਗੁਰ ਇੱਕ ਪ੍ਰੀਤ ਸਿੰਘ ਨਾਮ ਆ ਜਿਹੜਾ ਕਿ ਅਮਰੀਕਾ ਦੇ ਵਿੱਚ ਰਹਿੰਦਾ ਹੈ ਤੇ 12ਵੀਂ ਕਲਾਸ ਦਾ ਵਿਦਿਆਰਥੀ ਆ ਤੇ ਇਹਦੇ ਮਨ ਦਾ ਇੱਕ ਚਾਹ ਸੀ ਕਿ ਮੈਂ ਦਮਦਵਾ ਸਾਹਿਬ ਪਹੁੰਚ ਕੇ ਇੱਥੇ ਅਮਰਤ ਬਾਣ ਕਰਨਾ ਆਪਣੇ ਮਨ ਦੀ ਬਲਬਲਾ ਭਾਵੇਂ ਕਿ ਇਹਨਾਂ ਦੇ ਪਿਤਾ ਜੀ ਸਰ ਗੁਰਪ੍ਰੀਤ ਸਿੰਘ ਜਿਹੜੇ ਕਿ ਘੰਨਾ ਸਿੰਘ ਵਾਲੇ ਤੋਂ ਨੇ ਜਿਹੜੇ ਕਿ ਭਾਵੇਂ ਸ਼ੋਕੜ ਇਹਨਾਂ ਦਾ ਅਕਾਲੀ ਦਲ ਨਾਲ ਵੀ ਆ ਉੱਥੇ ਗੁਰਦੁਆਰਾ ਕਮੇਟੀ ਨਾਲ ਸੰਬੰਧਤ ਨੇ ਪਰ ਇਸ ਵਿਦਿਆਰਥੀ ਦੀ ਇਹ ਇੱਕ ਵੱਡੀ ਸਫਲਤਾ ਕਹਿ ਸਕਦੇ ਆ ਕੀ ਅਮਰੀਕਾ ਦੇ ਅੰਦਰ ਜਿੱਥੇ ਕਿ ਪਛਾਣ ਦੀ ਵੱਡੀ ਲੜਾਈ ਪਿਛਲੇ ਸਮੇਂ ਚੱਲੀ ਸਾਡੇ ਸਿੱਖਾਂ ਤੇ ਹਮਲਾ ਵੀ ਹੋਇਆ ਹੇਟ ਕਰਾਇਮ ਦੇ ਤੌਰ ਤੇ ਬੜਾ ਵੱਡਾ ਸਫਰ ਵੀ ਕੀਤਾ ਨਾਈ ਲੈਵਲ ਤੋਂ ਬਾਅਦ ਪਰ ਉਸ ਤੋਂ ਬਾਅਦ ਇਸ ਨੌਜਵਾਨ ਨੇ ਇੰਨਾ ਜਿਹੜਾ ਆਪਣਾ ਐਫਰਟਸ ਕੀਤੀ ਇਹਦੇ ਸਾਥੀਆਂ ਨਾਲ ਰਲ ਕੇ ਕਿ ਅ ਅਮਰੀਕਾ ਦੀ ਅ ਅਮਾਜੋਨਾ ਜਿਹੜੀ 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 ਸਟੇਟ ਆ ਉਸ ਦੇ ਜਿਹੜੇ ਸਰਕਾਰੀ ਜਿਹੜਾ ਉਹਨਾਂ ਦੇ ਜਿਹੜਾ ਵਿਦਿਆ ਦਾ ਸਿਸਟਮ ਆ ਉਦੇ ਵਿੱਚ ਸੋਸ਼ਲ ਮੀਡੀਆ ਜਿਹੜੀ ਹੈ ਕਿਤਾਬ ਜਿਹੜੀ ਉਹਨਾਂ ਦੀ ਸੋਸ਼ਲ ਸਾਇੰਸ ਦੀ ਉਸ ਦੇ ਵਿੱਚ ਬਾਕੀ ਧਰਮਾਂ ਦਾ ਇਤਿਹਾਸ ਪੜਾਇਆ ਜਾਂਦਾ ਸੀ ਤੇ ਇਹਨਾਂ ਦੀ ਐਫਰਟਸ ਨਾਲ ਇੱਕ ਛੋਟੀ ਉਮਰ ਦੇ ਬੱਚੇ ਨੇ ਇਸ ਗੱਲ ਦੀ ਜਿਹੜੀ ਐਫਰਟਸ ਕੀਤੀ ਆ ਉਹ ਉਹਨਾਂ ਦੀ ਸਟੇਟ ਦੇ ਵਿੱਚ ਅਮਰੀਕਾ ਦੀ ਇੱਕ ਸਟੇਟ ਦੇ ਵਿੱਚ ਇਹ ਜਿਹੜਾ ਇਤਿਹਾਸ ਆ ਉਹਨਾਂ ਦੀ ਇਤਿਹਾਸ ਦੀ ਕਿਤਾਬ ਦੇ ਵਿੱਚ ਸ਼ਾਮਲ ਕਰ ਦਿੱਤਾ ਗਿਆ ਬਹੁਤ ਵੱਡੀ ਗੱਲ ਆ ਅਸੀਂ ਇਸ ਗੱਲ ਨੂੰ ਮਾਣ ਮਹਿਸੂਸ ਕਰਦੇ ਆ ਪਹਿਲਾਂ ਵੀ ਸ਼ਰੋਣੀ ਗੁਰਦੁਆਰਾ ਪ੍ਰਬੰਧ ਕਮੇਟੀ ਵੱਲੋਂ ਇਸ ਗੱਲ ਦੀ ਵੱਡੇ ਪੱਧਰ ਤੇ ਛਲਾਘਾ ਕੀਤੀ ਗਈ ਸੀ ਹੁਣ ਇਹਨਾਂ ਨੌਜਵਾਨਾਂ ਦਾ ਐਫਰਟਸ ਆ ਕਿ ਅਮਰੀਕਾ ਸਰਕਾਰ ਨੂੰ ਇਹ ਪ੍ਰੋਪੋਜ਼ਲ ਦੇ ਕੇ ਬਾਕੀ ਵੀ ਜਿੰਨੀਆਂ ਸਟੇਟਾਂ ਵਾਂ ਉਹਦੇ ਵਿੱਚ ਵੀ ਸਿੱਖ ਇਤਿਹਾਸ ਪੜਾਇਆ ਜਾਵੇ ਇਸ ਗੱਲ ਨਾਲ ਵੱਡਾ ਅਸਰ ਪਾਏਗਾ ਇੱਕ ਤਾਂ ਪਛਾਣ ਤੇ ਇੱਕ ਸਿੱਖ ਪਛਾਣ ਜਿਹੜਾ ਵਾ ਉਹ ਸਾਰੇ ਅਮਰੀਕਾ ਦੇ ਅੰਦਰ ਚਾਹੇ ਉੱਥੇ ਕੋਈ ਗੋਰਾ ਵਾ ਤੇ ਚਾਹੇ ਕਾਲਾ ਵਾ ਤੇ ਚਾਹੇ ਸਿੱਖਾ ਤੇ ਚਾਹੇ ਹਿੰਦੂ ਆ ਜਿਹੜੇ ਕੀ ਇਹ ਸਿੱਖਾਂ ਦੇ ਇਤਿਹਾਸ ਨੂੰ ਜਿਹੜਾ ਪੜਨਗੇ ਇਹ ਵੱਡੀ ਪ੍ਰਾਪਤੀ ਮੰਨ ਸਮਝਣਾ ਸੋ ਇਸ ਗੱਲ ਨੂੰ ਲੈ ਕੇ ਅੱਜ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਇਹਨਾਂ ਦੇ ਕੋਲ ਇਹ ਪਰਿਵਾਰ ਵੀ ਆਇਆ ਤੇ ਇਹ ਬੱਚਾ ਪਹਿਲਾਂ ਇੱਥੇ ਸਿੰਘ ਸਾਹਿਬ ਦੇ ਅਸ਼ੀਰਵਾਦ ਨਾਲ ਅੰਮ੍ਰਿਤ ਵੀ ਛਕਿਆ। ਸੋ ਇਹ ਜਿਹੜੀ ਭਾਵਨਾਵਾਂ ਇਹ ਭਾਵਨਾ ਦੀ ਸਾਨੂੰ ਕਦਰ ਵੀ ਕਰਨੀ ਚਾਹੀਦੀ ਹੈ ਤੇ ਮੈਂ ਤਾਂ ਇਥੋਂ ਤੱਕ ਕਹਿਣਾ ਕਿ ਇਹਦੀ ਸਾਨੂੰ ਰਿਸਪੈਕਟ ਵੀ ਕਰਨੀ ਚਾਹੀਦੀ ਹੈ। ਤੇ ਉਤਸ਼ਾਹਤ ਵੀ ਕਰਨਾ ਚਾਹੀਦਾ ਜਿਵੇਂ ਸਿੰਘ ਸਾਹਿਬ ਨੇ ਅੱਜ ਇਸ ਨੌਜਵਾਨ ਨੂੰ ਜਿੱਥੇ ਉਤਸ਼ਾਹਤ ਵੀ ਕੀਤਾ ਉਥੇ ਉਹਨਾਂ ਨੇ ਇਹਨਾਂ ਦੇ ਨਾਲ ਰਾਫਤਾ ਵੀ ਰੱਖਿਆ ਭਾਵੇਂ ਕਿ ਸਿੰਘ ਸਾਹਿਬ ਵੱਲੋਂ ਇੱਕ ਨੌਜਵਾਨ ਕਾਨਫਰੰਸ ਜਿਹੜੀ ਆ ਉਹ 25 ਤਰੀਕ ਤੋਂ ਕੀਤੀ ਜਾ ਰਹੀ ਹੈ। ਉਹ ਨੌਜਵਾਨਾਂ ਨੂੰ ਧਰਮ ਨਾਲ ਜੋੜਨ ਦੇ ਲਈ ਜਿਹੜੇ ਵੱਡੇ ਉਪਰਾਲੇ ਜਿਹੜੇ ਆ ਉਹ ਪਹਿਲਾਂ ਹੀ ਯੋਜਨ ਹੋ ਰਹੇ ਨੇ ਤੋਂ ਇਹ ਇਸ ਗੱਲ ਤੇ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਦੇ ਮੈਂਬਰ ਹੋਣ ਦੇ ਨਾਤੇ ਮੈਂ ਇਸ ਗੱਲ ਦੀ ਸੰਤੋਸ਼ੀ ਪ੍ਰਗਟ ਕਰਦਾ ਤੇ ਵਧਾਈ ਦਿੰਦਾ ਇਹਨਾਂ ਦੇ ਪਿਤਾ ਜੀ ਗੁਰਪ੍ਰੀਤ ਸਿੰਘ ਜੀ ਵਰਾਂ ਨੂੰ ਤੇ ਇਸ ਨੌਜਵਾਨ ਨੂੰ ਅਸੀਂ ਆਸ ਕਰਦੇ ਹਾਂ ਕਿ ਇਹ ਨੌਜਵਾਨ ਅੱਗੇ ਵੀ ਆਪਣੇ ਦੇ ਨਾਲ ਹੋਰ ਜਿਹੜੀ ਹੈ ਜਿਹੜੀ ਪੀੜ੍ਹੀ ਜਿਹੜੀ ਉੱਥੇ ਜਿਹੜੀ ਸਾਡਾ ਭਵਿੱਖਾ ਉਹਨੂੰ ਇਸ ਆਪਣੇ ਜਿਹੜਾ ਮਿਸ਼ਨ ਹੈ ਉਸ ਦੇ ਨਾਲ ਜੋੜ ਕੇ ਸਿੱਖੀ ਦੀ ਸੇਵਾ ਵਿੱਚ ਯੋਗਦਾਨ ਪਾਉਣਗੇ ਸੋ ਮੈਂ ਅੱਜ ਦੇ ਦਿਨ ਤੇ ਸਿੰਘ ਸਾਹਿਬ ਵੱਲੋਂ ਜਿਹੜਾ ਇਹਨਾਂ ਦਾ ਸਨਮਾਨ ਕੀਤਾ ਹੈ ਸਿੰਘ ਸਾਹਿਬ ਦਾ ਧੰਨਵਾਦ ਹੈ ਇਹਨਾਂ ਦੋਨਾਂ ਨੂੰ ਪਿਤਾ ਤੇ ਪੁੱਤਰ ਨੂੰ ਬਹੁਤ-ਬਹੁਤ ਮੁਬਾਰਕਬਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਖਾਲਸਾ ਸਰ ਜਿਹੜੇ ਵਿਦੇਸ਼ਾਂ 'ਚ ਜੋ ਸਮੱਸਿਆਵਾਂ ਨੇ ਖੜੇ ਨੂੰ ਲੈ ਕੇ ਸਮੱਸਿਆ ਆਉਂਦੀ ਹੈ ਦਸਤਾਰ ਨੂੰ ਲੈ ਕੇ ਸਮੱਸਿਆ ਆਉਂਦੀ ਹੈ ਜੇਕਰ ਇਸ ਤਰ੍ਹਾਂ ਇਤਿਹਾਸ 'ਚ ਸ਼ਾਮਿਲ ਹੁੰਦਾ ਹੈ ਤਾਂ ਸਿੱਖਾਂ ਦੀ ਇੱਕ ਵੱਡੀ ਸਮੱਸਿਆ ਜਿਹੜੀ ਹੈਗੀ ਹੈ ਜੇ ਉੱਥੇ ਲੋਕਾਂ ਨੂੰ ਇਹਦੇ ਬਾਰੇ ਵੀ ਗਿਆਨ ਹੋਊਗਾ ਬੜਾ ਫਾਇਦਾ ਹੋਊਗਾ ਬਹੁਤ ਬਹੁਤ ਜ਼ਰੂ ਜੋ ਕਿ ਅਮਰੀਕਾ ਦੇ ਵਿੱਚ ਤਾਂ ਜਿਹੜਾ ਅਸੀਂ ਉੱਥੇ ਝਾਲ ਚੱਲੀ ਆ ਬਹੁਤ ਬੜੀ ਭੜੀ ਝਾਲ ਸੀ ਭਾਵੇਂ ਕਿ ਅਮਰੀਕਾ ਦੀ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਨੇ ਵਾਈਟ ਹਾਊਸ ਦੇ ਵਿੱਚ ਗੁਰੂ ਨਾਨਕ ਪਾਸ਼ਾ ਦਾ ਪ੍ਰਕਾਸ਼ ਪੁਰਬ ਮਨਾਇਆ ਤੇ ਸਿੱਖੀ ਪਛਾਣ ਵਾਸਤੇ ਕਾਫੀ ਕੰਮ ਕੀਤਾ ਉਹ ਇਹ ਉਹਨਾਂ ਦਾ ਧੰਨਵਾਦ ਵੀ ਆ ਪਰ ਬਿਲਕੁਲ ਤੁਸੀਂ ਜਿਵੇਂ ਕਹਿੰਦੇ ਹੋ ਕਿ ਇਹ ਜਿਹੜੀ ਸਿੱਖੀ ਪਛਾਣ ਤੇ ਸਿੱਖ ਪਲਸਪਾਇ ਜਿਹੜਾ ਕਿ ਅਸੀਂ ਪ੍ਰਚਾਰ ਕਰਨਾ ਸਾਡਾ ਮਿਸ਼ਨ ਆ ਸਿੱਖੀ ਸਿਧਾਂਤਾਂ ਦਾ ਪ੍ਰਚਾਰ ਕਰਨਾ ਉਹ ਇਸ ਦੇ ਰਾਹੀਂ ਇੱਕ ਚੰਗਾ ਆਉਣ ਵਾਲਾ ਜਿਹੜਾ ਪ੍ਰਵੇਖਾ ਚੰਗਾ ਵਾ ਸਾਨੂੰ ਚੰਗੀ ਆਸ ਬੱਜੀ ਆ